ਅ, ਸੋ ਦੋਸਤੋ, ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਨਹਿਰ ਵਾਲੇ ਪੁਲ ਦੇ ਲਾਗੇ ਔਰ ਇੱਕ ਬੜੀ ਖਾਸ ਸ਼ਖਸੀਅਤ ਮਿਲੀ ਆ। ਇਹ ਵੀਰ ਜੀ ਸਾਡੇ ਜਿਹੜੇ ਬੜੇ ਮਿਹਨਤੀ ਕਿਸਾਨ ਨੇ, ਇਹ ਆਪਣੇ ਬਾਰੇ ਪੂਰੀ ਜਾਣਕਾਰੀ ਦੇਣਗੇ ਔਰ ਇਹ ਜਾਮ ਨੂੰ ਸਪੈਸ਼ਲ ਤੌਰ ਤੇ ਲੈ ਕੇ ਆਏ ਆ ਔਰ ਜਾਮ ਨੂੰ ਨਾਲ ਇਹਨਾਂ ਦੀ ਇੱਕ ਅ, ਆਮ ਇਹਨਾਂ ਦੇ ਜਿਹੜੇ ਅ, ਕੰਮ ਆ, ਉਹ ਵੀ ਨਾਲ ਆਏ ਹੋਏ ਆ ਔਰ ਜਾਮ ਨੂੰ ਸੇਲ ਕਰ ਰਹੇ ਆ। ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਔਰ ਇਹ ਦੱਸ ਦਿਓ ਵੀ ਇਹ ਜਾਮ ਨੂੰ ਤੁਸੀਂ ਕਿੱਥੇ ਲਾਏ ਦੇ ਆ, ਕਦੋਂ ਦੇ ਲਾਏ ਦੇ ਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਦੀਪ ਸਿੰਘ, ਪਿੰਡ ਮੇਰਾ ਸੰਗਰ ਏ।
ਜੀ।
ਇਹ ਆਪਣੇ ਖੇਤਾਂ ਦੇ ਵਿੱਚ ਲੱਗੇ ਹੋਏ ਨੇ ਤੇ ਇਹਦੀ ਸ਼ੁਰੂਆਤ ਹੁਣ ਹੋਣ ਲੱਗੀ ਹੈ, ਮੌਸਮ ਦੇ ਹਿਸਾਬ ਨਾਲ ਇਹ ਚਾਲੂ ਹੋਏ ਨੇ।
ਸਿੱਧਾ ਵੇਖਣਾ ਕੈਮਰੇ ਵੱਲ ਜੀ। ਓਕੇ।
ਤੇ ਆਹ ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੱਡੀ ਸ਼ਾਨਦਾਰ ਚੀਜ਼ ਹੈ।
ਜੀ ਜੀ।
ਹਾਂਜੀ ਹਾਂਜੀ, ਆਹ ਦੇਖੋ।
ਉੱਪਰ ਕਰਕੇ ਥੋੜਾ ਦਿਖਾ ਦਿਓ।
ਆਹ ਦੇਖੋ।
ਜੀ ਜੀ।
ਹਾਂਜੀ।
ਇਹ ਇਹ ਭਾਜੀ ਅਹ, ਜਾਮ ਨੂੰ ਜਿਹੜਾ ਵਾ ਇਹ ਕਾਫੀ ਵੈਸੇ ਗੁਣਕਾਰੀ ਫਲ ਵੀ ਮੰਨਿਆ ਜਾਂਦਾ ਵਾ। ਕੀ ਤੁਹਾਡਾ ਇਹਦੇ ਬਾਰੇ ਕਹਿਣਾ ਵਾ, ਕਿਉਂਕਿ ਤੁਸੀਂ ਤੇ ਅਹ, ਇਹਨਾਂ ਚੀਜ਼ਾਂ ਦੇ ਮਤਲਬ ਜੜ ਤੱਕ ਪਹੁੰਚੇ ਜੇ?
ਭਾਜੀ, ਇਹ ਕਹਿਣ ਅਨੁਸਾਰ ਆ, ਬਜ਼ੁਰਗ ਵੀ ਦੱਸਦੇ ਹੁੰਦੇ ਸੀ ਇਹ ਚੀਜ਼ਾਂ, ਜਦੋਂ ਕੋਈ ਉਬਾਲ ਵਗੈਰਾ ਵਗੈਰਾ ਕੋਈ ਚੀਜ਼ ਅੰਦਰ ਚਲ ਜਾਂਦੀ ਹੈ, ਕੋਈ ਸਾਲਾਂ ਦੀ ਵੀ ਹੋਏ, ਇਹ ਗਾਲ ਕੇ ਤੇ ਅੰਦਰੋਂ ਬਾਹਰ ਕੱਢ ਦਿੰਦਾ ਏ।
ਜੀ। ਜੀ ਜੀ ਜੀ।
ਇਹ ਚੀਜ਼ ਦਾ ਇਹ ਗੁਣਕਾਰੀ ਚੀਜ਼ ਹੈ ਇਹ।
ਇਹ ਭਾਜੀ ਕੋਈ ਅੰਦਾਜ਼ਾ ਹੈ ਤੁਹਾਡਾ ਕਿ ਕਿੰਨਾ ਕੁ ਫਲ ਜਿਹੜਾ ਵਾ ਤੁਹਾਡੇ ਆਪਣੇ ਜਿਹੜੇ ਇਹ ਜਾਮੁਨ ਦੇ ਪੇੜ ਆ, ਕਿੰਨਾ ਕੁ ਫਲ ਲੱਗਾ ਹੋਇਆ ਵਾ?
ਭਾਜੀ, ਇੱਕ ਪੇੜ ਦੇ ਅਨੁਸਾਰ ਚੱਲੀਏ ਕੋਈ ਪੰਜ ਛੇ ਕੁਇੰਟਲ ਦੇ ਏਰਗੇੜ ਫਲ ਦੇ ਹੀ ਦਿੰਦਾ।
ਅੱਛਾ, ਓਕੇ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ, ਜਦੋਂ ਤੁਸੀਂ ਇੱਥੇ ਆ ਕੇ ਧਾਰੀਵਾਲ ਸੇਲ ਕਰਦੇ ਜੇ ਜਾਮੁਨ, ਤਕਰੀਬਨ ਜਿੰਨੇ ਲੈ ਕੇ ਆਉਂਦੇ ਜੇ ਹੱਥੋਂ ਹੱਥੀ ਹੋ ਜਾਂਦੇ ਸੇਲ?
ਭਾਜੀ, ਤੁਹਾਡੇ ਸਾਹਮਣੇ ਹੀ ਆ ਵੀ ਦੇਖੋ ਕਿੱਦਾਂ ਵਿਕਦੇ ਜਾਣ ਡੇ ਆ, ਇਹੀ ਰਹਿ ਗਏ ਆ ਬਸ ਥੋੜੇ ਜਿਹੇ ਬਾਕੀ।
ਭਾਜੀ ਥੋੜਾ ਥੋੜਾ ਦਿਖਾਓ ਕੱਢ ਕੇ।
ਆਹ ਵੇਖੋ, ਵੇਖਣ ਵਾਲੀ ਚੀਜ਼ ਆ ਭਾਜੀ, ਆਹ ਦੇਖੋ, ਇੱਧਰ ਕੈਮਰਾ ਇਹਦੇ ਵੱਲ ਵੀ ਮਾਰੋ, ਜਾਮਨੂ ਵੱਲ ਦੇਖੋ, ਕਿੱਡੀ ਸ਼ਾਨਦਾਰ ਚੀਜ਼ ਆ।
ਜੀ ਜੀ।
ਹਾਂਜੀ।
ਸੋ ਦੋਸਤੋ, ਇਹ ਸਾਡੇ ਵੀਰ ਨੇ ਪਿੰਡ ਸੰਗਰ ਤੋਂ, ਜਿਨ੍ਹਾਂ ਨੇ ਅ, ਦੱਸਿਆ ਵਾ ਕਿ ਪੰਜ ਕੁਇੰਟਲ ਦੇ ਕਰੀਬ ਇੱਕ ਇਹਨਾਂ ਦੇ ਜਿਹੜਾ ਜਾਮੁਨ ਦਾ ਪੇੜ ਵਾ, ਉਹਦੇ ਉੱਪਰ ਜਿਹੜਾ ਵਾ ਜਾਮੁਨ ਲੱਗਦੇ ਆ ਔਰ ਬਹੁਤ ਵਧੀਆ ਇੱਕ ਫਾਇਦੇ ਦਾ ਸੌਦਾ ਕਿਸਾਨਾਂ ਲਈ ਨਜ਼ਰ ਆ ਰਿਹਾ। ਭਾਜੀ, ਆਮ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਭਾਜੀ, ਮੈਂ ਤੇ ਆਨਾ ਇਹ ਚੀਜ਼ ਦਾ ਫਾਇਦਾ ਲੈਣਾ ਚਾਹੀਦਾ, ਬਹੁਤ ਵਧੀਆ ਚੀਜ਼ ਆ, ਨਾਲੇ ਫਾਇਦਾ ਵੀ ਆ, ਨਾਲੇ ਸਿਹਤ ਵੀ ਠੀਕ ਰਹੇਗੀ, ਇਹ ਕਰਕੇ ਬਹੁਤ ਚੰਗੀ ਚੀਜ਼ ਆ ਇਹ।
ਜੀ ਜੀ ਜੀ। ਸੋ ਬਹੁਤ ਵਧੀਆ ਇਹ ਸਾਡੇ ਕਿਸਾਨ ਵੀਰ ਜਿਹੜੇ ਆ ਦੱਸ ਰਹੇ ਆ ਕਿ ਬੜਾ ਗੁਣਕਾਰੀ ਫਲ ਵਾ ਜਾਮੁਨ। ਮੈਂ ਖੁਦ ਵੀ ਜਿਹੜਾ ਵਾ ਉਹ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ ਵਾ। ਧਾਰੀਵਾਲ ਨਹਿਰ ਦੇ ਲਾਗੇ ਆ ਬਿਲਕੁਲ। ਇਹਨਾਂ ਨੇ ਇੱਕ ਬਹੁਤ ਵਧੀਆ ਸਟਾਲ ਜਿਹੜਾ ਵਾ ਉਹ ਲਾਇਆ ਹੋਇਆ ਵਾ। ਤੁਸੀਂ ਦੇਖ ਸਕਦੇ ਜੇ ਬਿਲਕੁਲ ਬਲੈਕਿਸ਼ ਜਾਮਨੂ ਨੇ ਔਰ ਜਾਮਨੂ ਦੇ ਜਿਹੜੇ ਗੁਣ ਵਾ ਇਹਨਾਂ ਤੋਂ ਤੁਸੀਂ ਸਾਰੇ ਹੀ ਭਲੀ ਭਾਂਤੀ ਜਾਣੂ ਹੋ। ਸੋ ਲਗਾਤਾਰ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ ਆਪਣੇ ਇਸ news channel Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਤ। ਧੰਨਵਾਦ।